ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਆਪਣੇ ਆਪ ਨੂੰ ਇੱਕ ਸਵਾਲ ਕਰਨ ਦੀ ਲੋੜ ਹੈ ਕਿ ਅੱਜ 3, 3.5 ਸਾਲ ਬਾਅਦ ਜਦੋਂ ਤੁਸੀਂ ਲੋਕਾਂ ਵਿੱਚ ਜਾਂਦੇ ਹੋ, ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਮਿਲਦੇ ਹੋ, ਕੀ ਤੁਹਾਨੂੰ ਉਹਨਾਂ ਦੀ ਅੱਖਾਂ ਦੇ ਵਿੱਚ ਉਹੀ ਆਸ, ਉਹੀ ਉਮੀਦ ਦਿਖਦੀ ਹੈ ਜਿਹੜੀ ਕਿ ਤੁਸੀਂ ਕਹਿੰਦੇ ਹੋ ਕਿ ਮੈਨੂੰ 3 ਸਾਲ ਪਹਿਲਾਂ ਦਿਖਦੀ ਸੀ? ਤਾਂ ਜਵਾਬ ਮਿਲੇਗਾ ਨਹੀਂ। ਉਹ ਆਸ, ਉਹ ਉਮੀਦ ਬਹੁਤ ਮੱਧਮ ਹੋ ਚੁੱਕੀ ਹੈ, ਕਿਉਂਕਿ ਜਿਵੇਂ ਆਪਾਂ ਪਹਿਲਾਂ ਹੀ ਜ਼ਿਕਰ ਕੀਤਾ, ਕਿਸੇ ਨੂੰ ਵੀ ਮੁਕਾਮ ਤੇ ਕੇਸ ਨੂੰ ਪਹੁੰਚਾਇਆ ਨਹੀਂ ਗਿਆ, ਆਗੂ ਫੜੇ ਜਾਂਦੇ ਨੇ, ਥੋੜ੍ਹੇ ਮਹੀਨਿਆਂ ਬਾਅਦ ਉਹ ਬਾਹਰ ਆ ਜਾਂਦੇ ਨੇ, ਜਾਂ ਤਾਂ ਬੇਲ ਤੇ ਆ ਜਾਂਦੇ ਨੇ ਜਾਂ ਉਹਨਾਂ ਦੇ ਕੇਸ ਹੀ ਡਿਸਮਿਸ ਕਰ ਦਿੱਤੇ ਜਾਂਦੇ ਨੇ, ਖਾਰਜ ਕਰ ਦਿੱਤੇ ਜਾਂਦੇ ਨੇ। ਫਿਰ ਕਿਸ ਮੂੰਹ ਦੇ ਨਾਲ ਤੁਸੀਂ 2027 ਦੇ ਵਿੱਚ ਜਾ ਕੇ ਉਹੀ ਦੁਬਾਰਾ ਇਨਕਲਾਬ ਦੀਆਂ ਗੱਲਾਂ ਕਰੋਗੇ, ਉਹੀ ਬਦਲਾਅ ਦੀਆਂ ਗੱਲਾਂ ਕਰੋਗੇ? ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਲੋੜ ਜੇ ਅੱਜ ਤੁਹਾਨੂੰ ਹੈ ਤਾਂ ਜਿਵੇਂ ਇੱਕ ਪੁਰਾਣੀ ਕਹਾਵਤ ਹੈ, ਬਨੇਰੇ ਤੇ ਇੱਕ ਕਾਂ ਮਾਰ ਕੇ ਤੁਹਾਨੂੰ ਟੰਗਣਾ ਪੈਣਾ ਹੈ। ਲੋਕਾਂ ਨੂੰ ਇਹ ਦਿਖਾਉਣਾ ਪੈਣਾ ਹੈ ਕਿ ਅਸੀਂ ਐਕਸ਼ਨ ਲੈਂਦੇ ਹਾਂ ਤੇ ਉਸ ਨੂੰ ਕੋਰਟ ਦੇ ਵਿੱਚ, ਅਦਾਲਤਾਂ ਦੇ ਵਿੱਚ ਸਾਬਤ ਵੀ ਕਰਦੇ ਹਾਂ, ਉਹਨੂੰ ਉਹਦੇ ਲੌਜੀਕਲ ਕਨਕਲੂਜਨ ਤੇ ਪਹੁੰਚਾਉਂਦੇ ਹਾਂ, ਜਿਹੜਾ ਉਹਦਾ ਅੰਜਾਮ ਹੋਣਾ ਚਾਹੀਦਾ ਸੀ, ਉਸ ਅੰਜਾਮ ਤੇ ਲੈ ਕੇ ਜਾਣ ਦੇ ਵਿੱਚ ਵੀ ਅਸੀਂ ਕਾਮਯਾਬ ਹੁੰਦੇ ਹਾਂ।